ਐਕੂਪ੍ਰੈਸ਼ਰ ਇੱਕ ਥੈਰੇਪੀ ਆ ਜਿਹਦੇ ਨਾਲ ਆਪਾਂ ਆਪਣੇ ਸਰੀਰ ਦੇ ਵਿੱਚ ਐਸੇ ਕੋਈ ਪੁਆਇੰਟ ਆ, ਜਿਸ ਤਰ੍ਹਾਂ ਪਰਮਾਤਮਾ ਨੇ ਪਹਿਲਾਂ ਹੀ ਲਾ ਕੇ ਭੇਜੇ ਆ।
ਹਾਂ ਹਾਂ
ਤੇ ਇਹ ਉਹ ਐਸੇ ਪੁਆਇੰਟ ਆ ਕਿ ਉਹਨਾਂ ਨੂੰ ਪ੍ਰੈਸ ਕਰਕੇ ਤੁਸੀਂ ਆਪਣੀ ਬਿਮਾਰੀਆਂ ਦਾ ਇਲਾਜ ਹੋ ਜਾਂਦਾ। ਐਕੂਪ੍ਰੈਸ਼ਰ ਦਾ ਲਫ਼ਜ਼ੀ ਮਤਲਬ ਵੀ ਕਿ ਐਕੂ ਮੀਨਸ ਅੰਗੂਠਾ, ਪ੍ਰੈਸ਼ਰ ਮੀਨ ਦਬਾਅ। ਅੰਗੂਠੇ ਦੇ ਦਬਾਅ ਦੇ ਨਾਲ ਜਾਂ ਉਂਗਲੀ ਦੇ ਦਬਾਅ ਨਾਲ ਕਿਸੇ ਤਰ੍ਹਾਂ ਤੁਸੀਂ ਦਬਾਓਗੇ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਹੋ ਸਕਦਾ ਹੈ। migraine ਦੀ ਕੋਈ ਦਵਾਈ ਨਹੀਂ।
ਅੱਛਾ ਜੀ।
ਹਾਲਾਂਕਿ ਇਹਦਾ ਕਿਉਰ ਨਹੀਂ ਦਵਾਈਆਂ ਦੇ ਨਾਲ।
ਹਾਂ ਹਾਂ
ਹਾਲਾਂਕਿ ਇਹਦੇ ਸਿੰਪਟਮ ਨੂੰ ਘਟਾਉਣ ਦੇ ਲਈ ਪੇਨ ਕਿਲਰ ਵਗੈਰਾ ਦਵਾਈਆਂ ਦਿੱਤੀਆਂ ਜਾਂਦੀਆਂ।
ਠੀਕ ਹੈ, ਠੀਕ ਹੈ।
ਪਰ ਫਿਰ ਵੀ ਇਹਦਾ ਪ੍ਰੋਪਰ ਕਿਉਰ ਕੋਈ ਹੈ ਨਹੀਂਗਾ।
ਅੱਛਾ ਜੀ।
ਪਰ ਐਕੂਪ੍ਰੈਸ਼ਰ ਨਾਲ ਇਹਦਾ ਬਹੁਤ ਵਧੀਆ ਇਲਾਜ ਹੋ ਜਾਂਦਾ। migraine ਦਾ ਜਿਹੜਾ ਸਿਰ ਦਰਦ ਹੈ, ਉਹ ਸਿਰ ਦੇ ਅੱਧੇ ਪਾਸੇ ਹੁੰਦਾ, ਇੱਕ ਪਾਸੇ ਹੁੰਦਾ।
ਅੱਛਾ ਅੱਛਾ।
ਅੱਧੇ ਸਿਰ ਤੇ ਹੁੰਦਾ ਤੇ ਹੁੰਦਾ ਇੰਨਾ ਜ਼ੋਰ ਨਾਲ ਆ ਕਿ ਜਿਹੜਾ ਬੰਦੇ ਨੂੰ ਹੁੰਦਾ ਹੈ ਉਹਨੂੰ ਪਤਾ ਆ।
ਅੱਛਾ ਜੀ।
ਜਿਹਨੇ ਇਸ ਪੀੜਾ ਚੋਂ ਗੁਜ਼ਰ ਰਿਹਾ ਨਾ, ਤੇ ਉਹੋ ਹੀ ਇਹਨੂੰ ਸਮਝ ਸਕਦਾ ਕਿ migraine ਕੀ ਚੀਜ਼ ਆ। ਤੇ ਇਹਦੇ ਵਿੱਚ ਹੁੰਦਾ ਕਿ ਤੁਹਾਡੀ ਲਾਈਟ ਜਿਹੜੀ ਅੱਖਾਂ ਨੂੰ ਚੁੱਭਣ ਲੱਗ ਪੈਂਦੀ ਆ, ਤੇ ਕੰਨਾਂ ਨੂੰ ਆਵਾਜ਼ ਚੁੱਭਣ ਲੱਗ ਪੈਂਦੀ ਆ।
ਓਕੇ। ਹਾਂ ਹਾਂ ਹਾਂ।
ਜਿਸ ਬੰਦੇ ਨੂੰ migraine ਹੋਇਆ ਹੁੰਦਾ ਉਹ ਕਹਿੰਦਾ ਮੇਰੇ ਨਾਲ ਕੋਈ ਬੁਲਾਵੇ ਨਾ, ਨਾ ਮੈਂ ਲਾਈਟ ਜਗਾਵਾਂ, ਆਰਾਮ ਨਾਲ ਹਨੇਰੇ ਕਮਰੇ ਜਾ ਕੇ ਸੌਂ ਜਾਵਾਂ।
ਅੱਛਾ। ਤੇ ਇਹ ਹੁੰਦੀ ਕਿਉਂ ਆ migraine?
ਇਹ ਸਮਝਿਆ ਜਾਂਦਾ ਕਿ ਸਾਡੇ ਬ੍ਰੇਨ ਦੇ ਵਿੱਚ ਜਿਹੜੀ ਆ ਅਬਨੋਰਮਲ ਐਕਟੀਵਿਟੀ ਹੁੰਦੀ ਆ, ਜਿਹਦੇ ਨਾਲ ਸਾਡੇ ਬ੍ਰੇਨ ਦੇ ਜਿਹੜੇ ਕੈਮੀਕਲਸ ਆ ਉਹ ਡਿਸਟਰਬ ਹੋ ਜਾਂਦੇ ਆ। ਤੇ ਉਹਦੇ ਕਰਕੇ ਸਾਡੇ ਇਹ ਪ੍ਰੋਬਲਮ ਹੋ ਜਾਂਦੀ ਆ।
ਠੀਕ ਹੈ, ਠੀਕ ਹੈ।
ਟੈਂਪਰੇਰੀ ਤੌਰ ਤੇ ਤੁਹਾਡੇ ਬ੍ਰੇਨ ਦਾ ਜਿਹੜਾ ਸਿਸਟਮ ਜਿਹੜਾ ਵਿਗੜ ਜਾਂਦਾ, ਉਹਦੇ ਕਰਕੇ ਸਾਡੇ migraine ਦੀ ਪ੍ਰੋਬਲਮ ਹੁੰਦੀ ਆ। ਕੱਲ ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਕੰਪਿਊਟਰ ਤੇ ਕੰਮ ਕਰਦੇ ਆ, ਤੇ ਉਹ ਨੈਕ ਟੈਂਸ ਹੋ ਜਾਂਦੀ ਆ, ਸ਼ੋਲਡਰ ਟੈਂਸ ਹੋ ਜਾਂਦੇ ਆ। ਇਸ ਕਰਕੇ ਜਿਹੜੀ ਬਲੱਡ ਦੀ ਸਪਲਾਈ ਆ ਬ੍ਰੇਨ ਨੂੰ ਘਟ ਜਾਂਦੀ ਬਹੁਤ। ਤੇ ਉਹਦੇ ਕਰਕੇ ਵੀ ਸਾਨੂੰ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Pride Punjab TV ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। Pride Punjab TV ਦੇ ਉੱਤੇ ਤੁਸੀਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਪ੍ਰੋਗਰਾਮ ਸਾਡੇ ਦੇਖਦੇ ਰਹਿੰਦੇ ਹੋ, ਅਹਿਮ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਹੁੰਨੇ ਆ, ਪਰ ਅੱਜ ਸਾਡਾ ਵੱਖਰਾ ਵਿਸ਼ਾ ਹੈ ਸਿਹਤ ਨੂੰ ਲੈ ਕੇ ਆ, ਕਿਉਂਕਿ ਸਿਹਤ ਜ਼ਰੂਰੀ ਹੈ, ਸਭ ਤੋਂ ਜ਼ਰੂਰੀ ਮੰਨੀ ਜਾਂਦੀ ਹੈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਕਿਹਾ ਜਾਂਦਾ ਹੈ। ਸੋ ਜੇਕਰ ਸਿਹਤ ਸੈੱਟ ਹੈ ਤੇ ਸਭ ਕੁਝ ਹੀ ਸੈੱਟ ਹੈ। ਸੋ ਸਿਹਤ ਨੂੰ ਲੈ ਕੇ ਦੁਨੀਆ ਦੇ ਵਿੱਚ ਵੱਖ-ਵੱਖ ਤਰੀਕੇ ਦੇ ਐਕਸਪੈਰੀਮੈਂਟ ਕੀਤੇ ਗਏ, ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਟਰੀਟਮੈਂਟਸ ਜਿਹੜੀਆਂ ਹੈਗੀਆਂ ਮਨੁੱਖ ਵੱਲੋਂ ਈਜਾਦ ਕੀਤੀਆਂ ਗਈਆਂ, ਅਜੋਕੇ ਸਮੇਂ ਦੀ ਟਰੀਟਮੈਂਟ ਹੈਗੀ ਆ, ਪੁਰਾਤਨ ਨੇ। ਉਹਦੇ ਵਿੱਚੋਂ ਇੱਕ ਵਿਧੀ ਹੈ ਜੀ ਐਕਿਊਪ੍ਰੈਸ਼ਰ। ਸਰੀਰ ਦੇ ਕੁਝ ਪੁਆਇੰਟਸ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਦਬਾ ਕੇ ਰੋਗਾਂ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਹੈ। ਸੋ ਆਪਾਂ ਅੱਜ ਇਹ ਪ੍ਰੋਗਰਾਮ ਦੇ ਵਿੱਚ ਇਸੇ ਵਿਸ਼ੇ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਸਾਡੇ ਕੋਲ ਅੱਜ ਜਿਹੜੇ ਸਾਡੇ ਗੈਸਟ ਪਹੁੰਚੇ ਨੇ ਬੜੇ ਖਾਸ ਨੇ।
ਯੂਕੇ ਦੇ ਵਿੱਚ ਬੜੇ ਮਸ਼ਹੂਰ ਨੇ, ਐਕਿਊਪ੍ਰੈਸ਼ਰ ਸਪੈਸ਼ਲਿਸਟ ਨੇ, ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ, ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਦੀ ਰੋਗ ਜਿਹੜੇ ਠੀਕ ਕੀਤੇ, ਉਹਨਾਂ ਦੀ ਟਰੀਟਮੈਂਟ ਕੀਤੀ ਹੈ, ਕਰਦੇ ਆ ਰਹੇ ਨੇ, ਫਿਊਚਰ ਦੇ ਵਿੱਚ ਵੀ ਅੱਗੇ ਕਰਨਗੇ। ਸੋ ਸ਼ਿੰਦਰਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ welcome ਕਰੀਏ Pride Punjab TV ਦੇ ਵਿਹੜੇ ਦੇ ਵਿੱਚ ਤੇ ਫਿਰ ਗੱਲਬਾਤ ਜਿਹੜੀ ਹੈ ਐਕਿਊਪ੍ਰੈਸ਼ਰ ਦੇ ਉੱਤੇ ਅੱਜ ਰੱਖਾਂਗੇ। ਸਭ ਤੋਂ ਪਹਿਲਾਂ ਭਾਈ ਸਾਹਿਬ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਚੜ੍ਹਦੀ ਕਲਾ, ਠੀਕ ਠਾਕ ਹੋ?
ਜੀ ਠੀਕ ਠਾਕ ਹੈ।
ਠੀਕ ਹੈ ਜੀ, ਠੀਕ ਹੈ। ਅੱਛਾ, ਐਕਿਊਪ੍ਰੈਸ਼ਰ ਬਾਰੇ ਮਤਲਬ ਬਹੁਤੇ ਲੋਕਾਂ ਨੂੰ ਪਤਾ ਹੋਏਗਾ।
ਪਤਾ ਨਹੀਂ, ਬਹੁਤ ਲੋਕਾਂ ਨੂੰ ਪਤਾ ਨਹੀਂ ਐਕੂਪ੍ਰੈਸ਼ਰ ਹੈ ਕੀ ਤੇ ਕਿੱਦਾਂ ਇਹ ਯੂਜ਼ ਕੀਤਾ ਜਾਂਦਾ।
ਹਾਂ, ਅੱਛਾ, ਹੂੰ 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 ਜੀ ਜੀ,
ਜਦੋਂ ਕਿ ਮੈਂ ਸ਼ੁਰੂ ਕੀਤਾ ਸੀ ਨਾ, ਉਸ ਵੇਲੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਕੀ ਚੀਜ਼ ਆ।
ਹਾਂ,
ਹੁਣ ਅੱਜ ਕੱਲ੍ਹ ਤਾਂ ਕਾਫੀ ਪ੍ਰਚਲਿਤ ਹੋਣ ਕਰਕੇ ਪਤਾ ਲੱਗ ਗਿਆ, ਪਰ ਜਦੋਂ ਕਿ ਮੈਂ ਪਹਿਲਾਂ ਜਦੋਂ ਸ਼ੁਰੂ ਕੀਤਾ ਤੇ ਲੋਕਾਂ ਨੂੰ ਪਤਾ ਨਹੀਂ ਸੀ ਵੀ ਹੈ ਕੀ।
ਹੂੰ ਹੂੰ ਹਾਂ ਹਾਂ ਹਾਂ, ਐਕੂਪੰਕਚਰ ਜੀ, ਹਾਂ ਹਾਂ,
ਐਕੂਪੰਚਰ ਨੂੰ ਸਾਰੇ ਜਾਣਦੇ ਸੀ, ਪਰ ਐਕੂਪ੍ਰੈਸ਼ਰ ਨੂੰ ਨਹੀਂ ਸੀ ਜਾਣਦੇ। ਐਕੂਪ੍ਰੈਸ਼ਰ ਇੱਕ ਥੈਰੇਪੀ ਆ
ਹੂੰ
ਜਿਹਦੇ ਨਾਲ ਆਪਾਂ ਆਪਣੇ ਸਰੀਰ ਦੇ ਵਿੱਚ ਐਸੇ ਕੋਈ ਪੁਆਇੰਟ ਆ, ਜਿਸ ਤਰ੍ਹਾਂ ਪਰਮਾਤਮਾ ਨੇ ਪਹਿਲਾਂ ਹੀ ਲਾ ਕੇ ਭੇਜੇ ਆ, ਤੇ ਇਹ ਉਹ ਐਸੇ ਪੁਆਇੰਟ ਆ ਕਿ ਉਹਨਾਂ ਨੂੰ ਪ੍ਰੈਸ ਕਰਕੇ ਤੁਸੀਂ ਆਪਣੀ ਬਿਮਾਰੀਆਂ ਦਾ ਇਲਾਜ ਹੋ ਜਾਂਦਾ।
ਹੂੰ ਹੂੰ ਹਾਂ ਹਾਂ, ਹੂੰ ਹੂੰ ਠੀਕ ਹੈ, ਠੀਕ ਹੈ,
ਤੇ ਇਹਦਾ ਐਕੂਪ੍ਰੈਸ਼ਰ ਦਾ ਲਫ਼ਜ਼ੀ ਮਤਲਬ ਵੀ ਕਿ ਐਕੂ ਮੀਨਸ ਅੰਗੂਠਾ, ਪ੍ਰੈਸ਼ਰ ਮੀਨ ਦਬਾਅ।
ਹੂੰ ਹਾਂ
ਅੰਗੂਠੇ ਦੇ ਦਬਾਅ ਦੇ ਨਾਲ ਜਾਂ ਉਂਗਲੀ ਦੇ ਦਬਾਅ ਨਾਲ ਕਿਸੇ ਤਰ੍ਹਾਂ ਤੁਸੀਂ ਦਬਾਓਗੇ ਤੇ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਹੋ ਸਕਦਾ ਹੈ।
ਹਾਂ ਹਾਂ, ਹੂੰ ਠੀਕ ਹੈ, ਠੀਕ ਹੈ।
ਤੇ ਮੈਂ ਤਾਂ ਕਾਫੀ ਸਾਲ ਤੋਂ, 20 ਸਾਲ ਤੋਂ ਕਰ ਰਿਹਾ ਹਾਂ ਥੈਰੇਪੀ, ਇਹ ਥੈਰੇਪੀ ਨੂੰ, ਤੇ ਬਹੁਤ ਸਾਰੇ ਲੋਕਾਂ ਦਾ ਟ੍ਰੀਟਮੈਂਟ ਕੀਤਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ।
ਅੱਛਾ ਜੀ, ਅੱਛਾ ਜੀ, ਹਾਂ,
ਕਈਆਂ ਦੇ ਆਪਰੇਸ਼ਨ ਹੋਣੇ ਵਾਲੇ ਸੀ, ਉਹ ਬਚ ਗਏ, ਤੇ ਬਹੁਤ ਸਾਰੇ ਲੋਕ ਕਿਉਰ ਹੋਏ ਆ ਇਹਦੇ ਨਾਲ।
ਹੂੰ ਹਾਂ, ਹੂੰ ਠੀਕ ਹੈ, ਠੀਕ ਹੈ। ਆਮ ਤੌਰ ਤੇ ਸਾਡੇ ਵਿੱਚ ਇਹ ਗੱਲ ਪ੍ਰਚਲਿਤ ਹੈ ਨਾ ਵੀ ਜਿੰਨੀ ਦੇਰ ਥੱਬਾ ਗੋਲੀਆਂ ਦਾ ਨਾ ਖਾ ਲਈਏ ਤੇ ਉਹ ਆਰਾਮ ਨਹੀਂ ਆਉਂਦਾ।
ਜੀ ਜੀ,
ਕਈ ਵਾਰੀ ਦਿਮਾਗ ਵੀ ਇਸ ਤਰ੍ਹਾਂ ਦੇ ਬਣ ਗਏ ਹੁੰਦੇ ਆ ਵੀ ਲਓ ਜੀ ਆਪਾਂ ਮੈਡੀਸਿਨ ਲੈ ਲਈ ਹੈ ਤੇ ਹੁਣ ਅਸੀਂ ਠੀਕ ਹੋਣਾ, ਹੈਨਾ?
ਹੁਣ ਠੀਕ ਆ, ਹੁਣ ਠੀਕ ਆ। ਤੇ ਪਰ ਇਹ ਜਿਹੜਾ ਥੈਰੇਪੀ ਆ, ਇਹਦੇ ਵਿੱਚ ਕੋਈ ਦਵਾਈ ਨਹੀਂ ਯੂਜ਼ ਕੀਤੀ ਜਾਂਦੀ, ਸਿਰਫ ਬੋਡੀ ਨੂੰ ਐਕਟੀਵੇਟ ਕਰਕੇ, ਉਹਦੇ ਪ੍ਰੈਸ਼ਰ ਪੁਆਇੰਟਾਂ ਦਾ ਐਕਟੀਵੇਟ ਕਰਕੇ ਕਿਉਰ ਕੀਤਾ ਜਾਂਦਾ।
ਹੂੰ ਅੱਛਾ ਜੀ, ਹਾਂ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਬਹੁਤ ਸਾਰੇ ਜਿਸ ਤਰ੍ਹਾਂ ਸਿੰਪਲੀ ਆਪਾਂ ਗੱਲ ਕਰਦੇ migraine ਹੈ, migraine ਦੀ ਕੋਈ ਦਵਾਈ ਨਹੀਂ, ਹਾਲਾਂਕਿ ਇਹਦਾ ਕਿਉਰ ਨਹੀਂ ਦਵਾਈਆਂ ਦੇ ਨਾਲ, ਹਾਲਾਂਕਿ ਇਹਦੇ ਸਿੰਪਟਮ ਨੂੰ ਘਟਾਉਣ ਦੇ ਲਈ ਪੇਨ ਕਿਲਰ ਵਗੈਰਾ ਦਵਾਈਆਂ ਦਿੱਤੀਆਂ ਜਾਂਦੀਆਂ, ਪਰ ਫਿਰ ਵੀ ਇਹਦਾ ਪ੍ਰੋਪਰ ਕਿਉਰ ਕੋਈ ਹੈ ਨਹੀਂ ਗਾ।
ਹਾਂ ਹਾਂ, ਅੱਛਾ ਜੀ, ਹਾਂ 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 ਹਾਂ, ਠੀਕ ਹੈ, ਠੀਕ ਹੈ, ਅੱਛਾ ਜੀ,
ਪਰ ਐਕੂਪ੍ਰੈਸ਼ਰ ਨਾਲ ਇਹਦਾ ਬਹੁਤ ਵਧੀਆ ਇਲਾਜ ਹੋ ਜਾਂਦਾ, ਤੇ ਕਈ ਵਾਰੀ ਥੋੜ੍ਹੇ 4-5 ਟ੍ਰੀਟਮੈਂਟ ਲੈਣੇ ਪੈਂਦੇ ਆ ਵੀਕਲੀ ਬੇਸਿਸ 'ਤੇ, ਤੇ ਕਾਫੀ ਫਾਇਦਾ ਹੋ ਜਾਂਦਾ ਇਹਦੇ ਨਾਲ।
ਠੀਕ ਹੈ, ਠੀਕ ਹੈ, ਹੂੰ ਹੂੰ ਓਕੇ, ਅੱਛਾ ਜੀ, ਹੂੰ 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 ਹੂੰ
ਤੇ ਬਹੁਤ ਸਾਰੇ ਮੈਂ ਤਾਂ ਜ਼ਿਆਦਾ ਟ੍ਰੀਟਮੈਂਟ ਕਰ ਰਿਹਾ, ਤੇ ਐਟਲੀਸਟ ਬਹੁਤ ਸਾਰੇ ਲੋਕ, ਮੇਨਲੀ ਲੇਡੀਜ਼ ਨੂੰ ਜ਼ਿਆਦਾ ਹੁੰਦਾ, ਬੰਦਿਆਂ ਨੂੰ ਤਾਂ ਘੱਟ ਹੁੰਦਾ।
ਹੂੰ ਹੂੰ ਅੱਛਾ,
ਤੇ ਬਹੁਤ ਸਾਰੇ ਲੇਡੀਜ਼ ਦਾ ਟ੍ਰੀਟਮੈਂਟ ਕੀਤਾ ਜਿਨ੍ਹਾਂ ਨੂੰ 20-20 ਸਾਲ ਦਾ migraine ਸੀ, 15-15 ਸਾਲ ਦਾ migraine ਸੀ, ਉਹ ਬਿਲਕੁਲ ਕਿਉਰ ਹੋ ਗਿਆ।
ਹੂੰ ਹਾਂ, ਅੱਛਾ ਅੱਛਾ,
ਤੇ ਆਮ ਕਰਕੇ ਜਿਸ ਤਰ੍ਹਾਂ ਸਾਡੇ ਜੁਆਇੰਟ ਪੇਨ ਆ, ਬੈਕ ਪੇਨ ਮੇਨ ਕਰਕੇ ਬਹੁਤ ਜ਼ਿਆਦਾ ਆਪਣੇ ਇੰਗਲੈਂਡ ਵਿੱਚ ਪ੍ਰਚਲਿਤ ਹੈ, ਤੇ ਬੈਕ ਪੇਨ ਲਈ ਬਹੁਤ ਵਧੀਆ ਇਹਦਾ ਇਲਾਜ ਹੋ ਜਾਂਦਾ।
ਹੂੰ ਹਾਂ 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 ਜੀ, ਹੂੰ ਹੂੰ ਹੂੰ
ਨੈਕ ਪੇਨ ਆ, ਸ਼ੋਲਡਰ ਪੇਨ ਆ, ਫਰੋਜ਼ਨ ਸ਼ੋਲਡਰ ਆ, ਨੀ ਪੇਨ ਆ, ਸਰਕੂਲੇਸ਼ਨ ਦੀ ਪ੍ਰੋਬਲਮ ਹੈ।
ਹੂੰ ਹਾਂ ਹਾਂ, ਓਕੇ, ਹਾਂ ਹਾਂ ਹਾਂ
ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੀਆਂ ਬਿਮਾਰੀਆਂ ਇਹਦੇ ਨਾਲ ਠੀਕ ਕੀਤੀਆਂ ਜਾਂਦੀਆਂ।
ਠੀਕ ਹੈ, ਠੀਕ ਹੈ। ਸੋ ਦੋਸਤੋ, ਅੱਜ migraine ਦੀ ਗੱਲ ਕੀਤੀ ਹੈ ਤੇ ਆਪਾਂ migraine ਦੀ ਹੀ ਗੱਲਬਾਤ ਅੱਜ ਕਰਾਂਗੇ ਭਈ ਕਈਆਂ ਨੂੰ ਇਹ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ ਹੈਗਾ ਵੀ ਉਹਦੇ ਸਿੰਪਟਮ ਕੀ ਹੁੰਦੇ ਨੇ। ਸੋ ਆਪਾਂ ਪਹਿਲਾਂ ਜੇ ਆਪਣੇ ਸਿੰਪਟਮਸ migraine ਦੇ ਕੀ ਹੈਗੇ ਆ?
migraine ਦਾ ਮਤਲਬ ਹੁੰਦਾ ਕਿ ਸਿਰ ਦਰਦ।
ਅੱਛਾ ਅੱਛਾ।
ਤੇ ਸਿਰ ਦਰਦ ਦਾ ਕਈ ਤਰ੍ਹਾਂ ਦਾ ਹੋ ਜਾਂਦਾ।
ਹੂੰ ਹੂੰ ਹੂੰ
ਪਰ migraine ਦਾ ਜਿਹੜਾ ਸਿਰ ਦਰਦ ਹੈ, ਉਹ ਸਿਰ ਦੇ ਅੱਧੇ ਪਾਸੇ ਹੁੰਦਾ, ਇੱਕ ਪਾਸੇ ਹੁੰਦਾ।
ਅੱਛਾ ਅੱਛਾ।
ਅੱਧੇ ਸਿਰ 'ਤੇ ਹੁੰਦਾ ਤੇ ਹੁੰਦਾ ਇੰਨਾ ਜ਼ੋਰ ਨਾਲ ਆ ਕਿ ਜਿਹੜਾ ਬੰਦੇ ਨੂੰ ਹੁੰਦਾ ਹੈ ਉਹਨੂੰ ਪਤਾ ਆ।
ਅੱਛਾ ਜੀ।
ਜਿਹਨੇ ਇਸ ਪੀੜਾ ਚੋਂ ਗੁਜ਼ਰ ਰਿਹਾ ਨਾ, ਤੇ ਉਹੋ ਹੀ ਇਹਨੂੰ ਸਮਝ ਸਕਦਾ ਕਿ migraine ਕੀ ਚੀਜ਼ ਆ।
ਹਾਂ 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 ਹਾਂ।
ਤੇ ਜਿਸ ਤਰ੍ਹਾਂ ਹੁੰਦਾ ਕਿ ਤੁਹਾਡੇ ਸਿਰ ਦੇ ਵਿੱਚ ਕੋਈ ਹਥੌੜੇ ਮਾਰ ਰਿਹਾ। ਇੰਨਾ ਪੇਨ ਜ਼ਿਆਦਾ ਹੁੰਦਾ, ਫਿਰ ਸਹਿ ਨਹੀਂ ਹੁੰਦਾ।
ਹੂੰ ਹੂੰ
ਤੇ ਇਹਦੇ ਨਾਲ, ਇਹਦੇ ਪੇਨ ਦੇ ਨਾਲ ਨਾਲ ਜਿਹੜੇ ਬਾਕੀ ਹੋਰ ਸਿੰਪਟਮ ਵੀ ਆਉਂਦੇ ਆ।
ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਤੁਹਾਡੇ ਅੱਖਾਂ ਦੇ ਅੱਗੇ ਹਨੇਰਾ ਆਉਣਾ ਸ਼ੁਰੂ ਹੋ ਜਾਂਦਾ।
ਅੱਛਾ ਜੀ।
ਤੁਹਾਨੂੰ ਵੋਮਟਿੰਗ ਹੋਣੀ ਸ਼ੁਰੂ ਹੋ ਜਾਂਦੀ ਆ।
ਓਕੇ ਓਕੇ।
ਕਈ ਵਾਰੀ ਤਾਂ ਤੁਹਾਡਾ ਜੈਸੇ ਫੀਲਿੰਗ ਸਿਕ ਕਰਦੇ ਆ।
ਹਾਂ ਹਾਂ।
ਤੇ ਕਈ ਵਾਰੀ ਵੋਮਟਿੰਗ, ਐਕਚੁਅਲੀ ਵੋਮਟਿੰਗ ਵੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਤੇ ਇਹਦੇ ਵਿੱਚ ਹੁੰਦਾ ਕਿ ਤੁਹਾਡੀ ਲਾਈਟ ਜਿਹੜੀ ਅੱਖਾਂ ਨੂੰ ਚੁੱਭਣ ਲੱਗ ਪੈਂਦੀ ਆ।
ਓਕੇ।
ਕੰਨਾਂ ਨੂੰ ਆਵਾਜ਼ ਚੁੱਭਣ ਲੱਗ ਪੈਂਦੀ ਆ।
ਹਾਂ ਹਾਂ ਹਾਂ।
ਜਿਸ ਬੰਦੇ ਨੂੰ migraine ਹੋਇਆ ਹੁੰਦਾ, ਉਹ ਕਹਿੰਦਾ ਮੇਰੇ ਨਾਲ ਕੋਈ ਬੁਲਾਵੇ ਨਾ। ਨਾ ਮੈਂ ਲਾਈਟ ਜਗਾਵਾਂ, ਆਰਾਮ ਨਾਲ ਹਨੇਰੇ ਕਮਰੇ ਜਾ ਕੇ ਸੌਂ ਜਾਵਾਂ।
Okay okay.
ਸੌਣ ਦੇ ਨਾਲ ਫਿਰ ਥੋੜਾ ਬੰਦਾ ਰਿਲੀਵ ਹੋ ਜਾਂਦਾ migraine ਦੇ।
ਹਾਂ ਹਾਂ ਹਾਂ।
ਤੇ ਇਹਦੇ ਸਿੰਪਟਮ ਜਿੱਦਾਂ 4 ਘੰਟੇ ਤੋਂ ਲੈ ਕੇ 72 ਘੰਟੇ ਤੱਕ ਰਹਿ ਸਕਦੇ ਆ migraine ਦੇ।
Okay okay okay.
ਤੇ ਹੋ ਸਕਦਾ 6 ਘੰਟਿਆਂ ਨੂੰ ਠੀਕ ਹੋ ਜਾਏ, ਹੋਰ ਕਿਤੇ ਤੇ ਜੇ 72 ਘੰਟੇ ਵੀ ਲਾ ਕੇ ਠੀਕ ਹੋਵੇ।
ਹੂੰ ਹੂੰ ਹੂੰ
ਤੇ ਇਹ ਜਿਸ ਤਰ੍ਹਾਂ ਤਿੰਨ ਤਰ੍ਹਾਂ ਦਾ ਹੁੰਦਾ। ਇੱਕ ਤਾਂ ਹੁੰਦਾ migraine ਵਿਦਆਊਟ ਔਰਾ।
ਅੱਛਾ ਜੀ। ਹਾਂ ਹਾਂ।
ਦੂਸਰਾ ਹੁੰਦਾ migraine with ਔਰਾ।
ਅੱਛਾ ਜੀ।
ਤੇ ਤੀਸਰਾ ਹੁੰਦਾ migraine without headache.
Without headache, ਠੀਕ ਹੈ, ਠੀਕ ਹੈ।
ਸਭ ਤੋਂ ਪਹਿਲਾਂ ਜਿਹੜਾ migraine ਵਿਦਆਊਟ ਔਰਾ, ਇਹਦੇ ਵਿੱਚ ਤੁਹਾਨੂੰ ਕੋਈ ਸਿੰਪਟਮ ਨਹੀਂ ਆਉਂਦੇ ਪਹਿਲਾਂ। ਇੱਕਦਮ ਯਕਦਮ ਤੁਹਾਡੇ migraine ਜਿਹੜਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ।
ਦੂਸਰੇ ਨੰਬਰ ਤੇ migraine with ਔਰਾ। ਇਹਦੇ ਵਿੱਚ ਤੁਹਾਨੂੰ ਥੋੜ੍ਹੇ ਥੋੜ੍ਹੇ ਸਿੰਪਟਮ ਹੋਣੇ ਸ਼ੁਰੂ ਹੋ ਜਾਂਦੇ ਆ। ਤੁਹਾਡੀ ਐਨਰਜੀ ਘਟ ਜਾਂਦੀ ਆ, ਤਾਂ ਮੂਡ ਚੇਂਜ ਹੋਣਾ ਸ਼ੁਰੂ ਹੋ ਜਾਂਦਾ।
ਹਾਂ ਹਾਂ।
ਤੇ ਤੁਹਾਡੀ ਅੱਖਾਂ ਮੂਹਰੇ ਤਾਰੇ ਜਿਹੇ ਆਉਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਕਈ ਵਾਰੀ ਦਿਸਦਾ ਵੀ ਚੰਗੀ ਤਰ੍ਹਾਂ ਨਹੀਂ। ਤੇ ਕਈ ਚੀਜ਼ਾਂ ਹੁੰਦੀਆਂ, ਤੁਸੀਂ ਸ਼ੀਸ਼ੇ ਵਿੱਚ ਹੀ ਦੇਖਦੇ ਆ ਤਾਂ ਤੁਹਾਨੂੰ ਬਰੋਕਨ ਨਜ਼ਰ ਆਉਂਦੀਆਂ।
ਅੱਛਾ ਅੱਛਾ।
ਜਿੱਦਾਂ ਟੁੱਟੇ ਹੋਏ ਸ਼ੀਸ਼ੇ ਵਿੱਚ ਹੀ ਦੇਖਦੇ ਆ।
ਹਾਂ ਹਾਂ ਹਾਂ।
ਤੇ ਉਲਟੀਆਂ ਵਗੈਰਾ ਵੀ ਹੌਲੀ ਹੌਲੀ ਹੋਣੀ ਸ਼ੁਰੂ ਹੋ ਜਾਂਦੀਆਂ, ਫੀਲਿੰਗ ਸਿਕ ਕਰਦੇ ਆ। ਇਸ ਤਰ੍ਹਾਂ ਦੇ ਸਿੰਪਟਮ ਥੋੜੇ ਆਉਣੇ ਸ਼ੁਰੂ ਹੋ ਜਾਂਦੇ ਉਹਨਾਂ ਨੂੰ।
Okay okay.
ਤੇ ਤੀਜੇ ਨੰਬਰ ਤੇ ਹੈਗਾ migraine ਵਿਦਆਊਟ ਹੈਡੇਕ।
ਇਹਦੇ ਵਿੱਚ ਤੁਹਾਨੂੰ ਕੋਈ ਸਿਰ ਦਰਦ ਨਹੀਂ ਹੁੰਦਾ।
ਹੂੰ ਹੂੰ
ਬਾਕੀ ਜਿਹੜੇ ਸਾਰੇ ਸਿੰਪਟਮ ਆਉਂਦੇ ਆ, ਫੀਲਿੰਗ ਸਿਕ ਹੁੰਦੀ ਆ, ਅੱਖਾਂ ਬੁਰੇ ਤੁਹਾਡੇ ਜਿਗ ਪੈਟਰਨ ਬਣਦੇ ਆ, ਤੁਹਾਡੇ ਅੱਖਾਂ ਨੂੰ ਲਾਈਟ ਚੁੱਭਦੀ ਆ, ਕੰਨਾਂ ਨੂੰ ਆਵਾਜ਼ ਚੁੱਭਦੀ ਆ।
ਉਹ ਆਉਂਦੇ ਆ।
ਬਾਕੀ ਸਾਰੇ ਸਿੰਪਟਮ ਆਉਂਦੇ ਆ।
ਠੀਕ ਹੈ।
ਇੱਕ ਸਿਰ ਦਰਦ ਨਹੀਂ ਹੁੰਦਾ। ਤੇ ਇਹਨੂੰ migraine
ਵਿਦਆਊਟ ਹੈਡੇਕ ਕਿਹਾ ਜਾਂਦਾ। ਹਾਂ ਹਾਂ
ਇਸ ਤਰ੍ਹਾਂ ਦੇ ਸਿੰਪਟਮ ਜਿਹੜੇ ਸਾਰੇ ਆਉਂਦੇ ਆ।
ਠੀਕ ਹੈ। ਇਹ ਤਾਂ ਡਾਕਟਰ ਸਾਹਿਬ ਸਿੰਪਟਮ ਹੋ ਗਏ, ਤੇ ਇਹ ਹੁੰਦੀ ਕਿਉਂ ਹੈ migraine? ਇਹਦੇ ਬਾਰੇ ਵੀ ਆਪਾਂ ਗੱਲ ਕਰੀਏ, ਕਾਰਨ ਕੀ ਹੈਗਾ? ਹਾਂ।
ਤੇ ਸਭ ਤੋਂ ਪਹਿਲਾਂ ਤਾਂ ਅਜੇ ਤੱਕ ਇਹਦੇ ਸਪੈਸ਼ਲ ਕਾਰਨ ਦਾ ਕੋਈ ਪਤਾ ਨਹੀਂ ਲੱਗਾ।
ਅੱਛਾ ਜੀ।
ਤੇ ਇਹ ਸਮਝਿਆ ਜਾਂਦਾ ਕਿ ਸਾਡੇ ਬ੍ਰੇਨ ਦੇ ਵਿੱਚ ਜਿਹੜੀ ਆ ਅਬਨੋਰਮਲ ਐਕਟੀਵਿਟੀ ਹੁੰਦੀ ਆ, ਜਿਹਦੇ ਨਾਲ ਸਾਡੇ ਬ੍ਰੇਨ ਦੇ ਜਿਹੜੇ ਕੈਮੀਕਲਸ ਆ ਉਹ ਡਿਸਟਰਬ ਹੋ ਜਾਂਦੇ ਆ। ਤੇ ਉਹਦੇ ਕਰਕੇ ਸਾਡੇ ਇਹ ਪ੍ਰੋਬਲਮ ਹੋ ਜਾਂਦੀ ਆ।
ਠੀਕ ਹੈ, ਠੀਕ ਹੈ।
ਟੈਂਪਰੇਰੀ ਤੌਰ ਤੇ ਤੁਹਾਡੇ ਬ੍ਰੇਨ ਦਾ ਜਿਹੜਾ ਸਿਸਟਮ ਜਿਹੜਾ ਵਿਗੜ ਜਾਂਦਾ, ਉਹਦੇ ਕਰਕੇ ਸਾਡੇ migraine ਦੀ ਪ੍ਰੋਬਲਮ ਹੁੰਦੀ ਆ।
ਠੀਕ ਹੈ ਜੀ, ਠੀਕ ਹੈ।
ਤੇ ਪਰ ਇਹਦੇ ਟ੍ਰਿਗਰ ਹੈ।
ਅੱਛਾ ਜੀ।
ਬਹੁਤ ਸਾਰੇ ਇਦਾਂ ਦੇ ਟ੍ਰਿਗਰ ਆ ਜਿਹਦੇ ਕਰਕੇ ਸਾਨੂੰ migraine ਜਿਹੜਾ ਹੋ ਜਾਂਦਾ ਹੈ।
ਓਕੇ।
ਨੰਬਰ 1 ਤੇ ਤਾਂ ਹੈ, ਜਿੱਦਾਂ ਅੱਗੇ ਮੈਂ ਦੱਸਿਆ ਸੀ ਕਿ ਲੇਡੀਜ਼ ਨੂੰ ਜ਼ਿਆਦਾ ਹੁੰਦਾ, ਬੰਦਿਆਂ ਨੂੰ ਬਹੁਤ ਘੱਟ ਹੁੰਦਾ।
ਹਾਂ ਹਾਂ ਹਾਂ
ਲੇਡੀ ਨੂੰ ਤਾਂ ਹੁੰਦਾ ਕਿ ਲੇਡੀ ਦੇ ਹਾਰਮੋਨ ਫਲਕਚੁਏਟ ਕਰਦੇ ਰਹਿੰਦੇ, ਹਾਰਮੋਨ ਪ੍ਰੋਬਲਮ ਆ ਜਾਂਦੀ ਆ।
ਹਾਂ ਹਾਂ
ਬਹੁਤ ਸਾਰੇ ਲੇਡੀ ਨੂੰ ਤਾਂ ਉਸ ਵੇਲੇ migraine ਹੁੰਦਾ ਜਿਸ ਵੇਲੇ ਉਹਨਾਂ ਦੇ ਪੀਰੀਅਡ ਦਾ ਟਾਈਮ ਹੁੰਦਾ ਹੈ।
ਠੀਕ ਹੈ ਜੀ।
ਕਿ ਉਸ ਵੇਲੇ ਉਹਨਾਂ ਦੇ ਜਿਹੜੇ ਹਾਰਮੋਨ ਆ ਫਲਕਚੁਏਟ ਹੁੰਦੇ ਰਹਿੰਦੇ ਤੇ ਉਹਨਾਂ ਦੇ ਜਿੱਦਾਂ ਪੀਰੀਅਡ ਆਉਣ ਤੋਂ 2-3 ਦਿਨ ਪਹਿਲਾਂ ਸ਼ੁਰੂ ਹੋ ਜਾਂਦਾ ਤੇ ਥਰੂ ਆਊਟ ਉਹਨਾਂ ਦੇ ਪੀਰੀਅਡ ਟਾਈਮ ਦੇ ਵਿੱਚ ਉਹਨਾਂ ਨੂੰ migraine ਦਾ ਅਟੈਕ ਰਹਿੰਦਾ।
ਹੂੰ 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 ਹੂੰ
ਤੇ ਜੇ ਉਹ ਪੀਰੀਅਡ ਫਿਨਿਸ਼ ਹੁੰਦੇ ਆ, ਉਹ ਵੀ ਠੀਕ ਹੋ ਜਾਂਦੇ।
ਹੂੰ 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 ਹੂੰ
ਤੇ ਹਾਲਾਂ ਤੱਕ ਇਹ ਸਮਝਿਆ ਜਾਂਦਾ ਕਿ ਇਹਦੇ ਕਾਰਨ ਹੋ ਸਕਦਾ, ਪਰ ਇਹ ਪੱਕਾ ਨਹੀਂ ਪਤਾ ਵੀ ਹਾਂ ਇਹਦੇ ਕਰਕੇ ਹੁੰਦਾ ਜਾਂ ਕੋਈ ਹੋਰ ਪ੍ਰੋਬਲਮ ਹੈ।
ਅੱਛਾ ਜੀ, ਅੱਛਾ।
ਤੇ ਵੈਸੇ ਸਮਝਿਆ ਜਾਂਦਾ ਕਿ ਜਿਹੜੇ ਹਾਰਮੋਨ ਦੀ ਫਲਕਚੁਏਸ਼ਨ ਹੋਣ ਨਾਲ ਵੀ ਸਾਨੂੰ ਇਹ migraine ਦੀ ਪ੍ਰੋਬਲਮ ਹੋ ਸਕਦੀ ਹੈ।
ਠੀਕ ਹੈ, ਠੀਕ ਹੈ।
ਤੇ ਹੋਰ ਜਿਸ ਤਰ੍ਹਾਂ ਇਹਦੇ ਬਾਰੇ ਤੁਹਾਡੇ ਮੈਂਟਲੀ, ਸੋਸ਼ਲੀ, ਸਰੀਰਕ ਤੇ ਮੈਡੀਕੇਸ਼ਨ, ਇਹ ਸਾਰੀਆਂ ਵੀ ਵਿੱਚ ਕਾਊਂਟ ਕਰਦੇ ਆ। ਜਿਸ ਤਰ੍ਹਾਂ ਮੈਂਟਲੀ ਆ, ਤੁਸੀਂ ਕਿਸੇ ਡਿਪਰੈਸ਼ਨ ਚਲ ਜਾਂਦੇ ਆ, ਤੁਹਾਨੂੰ ਵਰੀ ਆ, ਕੋਈ ਚਿੰਤਾ ਆ, ਇਸ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਵੀ ਤੁਹਾਨੂੰ ਇਹ migraine ਦੀ ਪ੍ਰੋਬਲਮ ਆ ਸਕਦੀ ਹੈ।
ਓਕੇ ਓਕੇ
ਤੇ ਸਰੀਰਕ ਤੌਰ ਤੇ ਕਈ ਵਾਰ ਤੁਸੀਂ ਖਾਣਾ ਨਹੀਂ ਖਾਂਦੇ, ਬੇ ਟਾਈਮ ਖਾਂਦੇ ਆ, ਤੇ ਉਹਦੇ ਨਾਲ ਵੀ ਇਹ ਪ੍ਰੋਬਲਮ ਆ ਸਕਦੀ ਆ।
ਠੀਕ ਹੈ।
ਜਾਂ ਬਹੁਤ ਸਾਰੇ ਲੋਕਾਂ ਨੂੰ ਜਿਸ ਤਰ੍ਹਾਂ ਨੈਕ ਤੇ ਸ਼ੋਲਡਰ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ ਜੀ, ਅੱਛਾ।
ਅੱਜ ਕੱਲ੍ਹ ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਕੰਪਿਊਟਰ ਤੇ ਕੰਮ ਕਰਦੇ ਆ, ਤੇ ਉਹ ਨੈਕ ਟੈਂਸ ਹੋ ਜਾਂਦੀ ਆ, ਸ਼ੋਲਡਰ ਟੈਂਸ ਹੋ ਜਾਂਦੇ ਆ। ਇਸ ਕਰਕੇ ਜਿਹੜੀ ਬਲੱਡ ਦੀ ਸਪਲਾਈ ਆ ਬ੍ਰੇਨ ਨੂੰ ਘਟ ਜਾਂਦੀ ਬਹੁਤ। ਤੇ ਉਹਦੇ ਕਰਕੇ ਵੀ ਸਾਨੂੰ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਆ। ਇਸ ਤਰ੍ਹਾਂ ਹੋਰ ਜਿੱਦਾਂ ਕਈ ਵਾਰੀ ਤੁਸੀਂ ਸਲੀਪ ਤੁਹਾਡੀ ਪ੍ਰੋਪਰ ਨਹੀਂ।
ਅੱਛਾ ਜੀ, ਹਾਂ ਹਾਂ।
ਅਗਰ ਤੁਸੀਂ ਸੌਂਦੇ ਨਹੀਂ ਚੰਗੀ ਤਰ੍ਹਾਂ ਜਾਂ ਸਾਊਂਡ ਸਲੀਪ ਨਹੀਂ ਹੁੰਦੀ ਤੁਹਾਡੀ, ਉਹਦੇ ਨਾਲ ਵੀ ਤੁਹਾਨੂੰ migraine ਹੋ ਜਾਂਦਾ ਹੈ।
ਓਕੇ ਓਕੇ
ਤੇ ਕਈ ਵਾਰੀ ਜੇ ਜਿਹੜੇ ਲੋਕ ਸ਼ਿਫਟਾਂ ਤੇ ਕੰਮ ਕਰਦੇ ਨਾ, ਉਹਨਾਂ ਦੀ ਸੈੱਟ ਨਹੀਂ ਹੁੰਦੀ ਨੀਂਦ। ਜਿੱਦਾਂ ਇੱਕ ਜੇ ਪੱਕੀ ਨਾਈਟ ਸ਼ਿਫਟ ਜਾਂ ਡੇ ਸ਼ਿਫਟ ਹੋਵੇ, ਉਹ ਡਿਫਰੈਂਟ ਹੈ।
ਠੀਕ ਹੈ।
ਜੇ ਕਈ ਲੋਕ ਤਿੰਨ ਬਦਲੀਆਂ ਸ਼ਿਫਟਾਂ ਦੇ Morning shift, afternoon shift, night shift.
ਜੀ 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 ਹਾਂ ਹਾਂ।
ਤੇ ਉਹਦੇ ਕਰਕੇ ਇਹਨਾਂ ਪ੍ਰੋਬਲਮ, ਕਿਉਂਕਿ ਨੀਂਦ ਉਹਨਾਂ ਦੀ ਪੂਰੀ ਹੁੰਦੀ ਨਹੀਂ।
ਬਿਲਕੁਲ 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 ਹਾਂ।
ਉਹ ਜਦੋਂ ਉਹਨਾਂ ਦੀ ਨੀਂਦ ਸੈੱਟ ਹੋਣ ਲੱਗਦੀ ਆ, ਉਹਨਾਂ ਦੀ ਸ਼ਿਫਟ ਬਦਲ ਤੇ ਇਸ ਕਰਕੇ migraine ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਆ।
ਸ਼ਿਫਟ ਬਦਲ ਜਾਂਦੀ, ਜੀ ਜੀ ਜੀ।
ਹੋਰ ਜਿਸ ਤਰ੍ਹਾਂ ਕਈ ਵਾਰੀ ਤੁਸੀਂ ਟਰੈਵਲ ਕਰਦੇ ਆ, ਜੈਟ ਲੈਗ ਜਿਹਨੂੰ ਆਪਾਂ ਤੇ ਕਈ ਵਾਰੀ ਤਾਂ ਹੁੰਦਾ ਕਿ ਤੁਸੀਂ ਕਦੇ ਕਦੇ ਜਾਂਦੇ ਆ, ਕੋਈ ਖਾਸ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂ ਹਾਂ।
ਕਈ ਲੋਕਾਂ ਦਾ ਰੈਗੂਲਰ ਤੌਰ ਤੇ ਜਾਂਦੇ ਰਹਿੰਦੇ ਨਾ, ਕਈਆਂ ਦੇ ਕੰਮ ਇਦਾਂ ਦੇ ਆ, ਅੱਜ ਅਮਰੀਕਾ 'ਚ ਆ, ਦੂਜੇ ਦਿਨ ਦੁਬਈ 'ਚ ਆ, ਦੂਜੇ ਵੀਕੇ ਦੁਬਈ 'ਚ ਆ, ਤੀਏ ਦਿਨ ਇੰਡੀਆ ਆ।
ਬਿਲਕੁਲ ਬਿਲਕੁਲ।
ਉਹ ਟਾਈਮ ਸੈੱਟ ਨਹੀਂ ਹੁੰਦਾ।
ਜੀ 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 ਜੀ।
ਕਿਉਂਕਿ ਅਮਰੀਕਾ 'ਚ ਟਾਈਮ ਹੋ ਰਿਹਾ, ਦੁਬਈ 'ਚ ਹੋ ਰਿਹਾ, ਇੰਡੀਆ 'ਚ ਹੋ ਰਿਹਾ, ਇੰਗਲੈਂਡ 'ਚ ਹੋ ਰਿਹਾ। ਇਸ ਕਰਕੇ ਉਹਨਾਂ ਦਾ ਟਾਈਮ ਸੈੱਟ ਨਹੀਂ ਹੁੰਦਾ ਤੇ ਉਹਦੇ ਨਾਲ ਕਰਕੇ ਵੀ ਉਹਨਾਂ ਨੂੰ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ।
ਠੀਕ ਹੈ, ਠੀਕ ਹੈ। ਸੋ ਮਲਟੀਪਲ ਮਤਲਬ ਰੀਜ਼ਨ ਹੈਗੇ ਨੇ, ਹਨਾ?
ਇਹ ਤਾਂ
ਮਤਲਬ ਬਹੁਤ ਰੀਜ਼ਨ ਆ ਜਿਹਦੇ ਨਾਲ migraine ਜਿਹੜੀ ਹੋ ਜਾਂਦੀ ਹੈ।
migraine ਹੋ ਜਾਂਦੀ। ਕਈ ਵਾਰੀ ਸਾਡੇ ਦਵਾਈਆਂ ਜਿਹੜੀਆਂ ਕਈ ਵਾਰੀ ਅਸੀਂ ਲੈਂਦੇ ਇਸ ਤਰ੍ਹਾਂ, ਜਿਸ ਤਰ੍ਹਾਂ ਅਗਰ ਸਲੀਪਿੰਗ ਪਿਲਸ ਅਸੀਂ ਲੰਮੇ ਸਮੇਂ ਤੋਂ ਲੈਂਦੇ ਹਾਂ।
ਅੱਛਾ ਜੀ, ਅੱਛਾ, ਨੀਂਦ ਦੀਆਂ ਗੋਲੀਆਂ।
ਨੀਂਦ ਦੀਆਂ ਗੋਲੀਆਂ ਆ, ਲੰਮੇ ਸਮੇਂ ਤੋਂ ਲੈਂਦੇ ਆ, ਤੇ ਉਹਦੇ ਨਾਲ ਵੀ ਤੁਹਾਨੂੰ migraine ਹੋਣ ਦੇ ਚਾਂਸਸ ਹੋ ਜਾਂਦੇ ਆ।
ਹੂੰ ਹੂੰ
ਜਾਂ ਜਿਹੜੀਆਂ ਲੇਡੀ ਨੂੰ ਪਿਲਸ ਦਿੱਤੀਆਂ ਜਾਂਦੀਆਂ ਉਹ ਪ੍ਰੈਗਨੈਂਸੀ ਤੋਂ ਬਚਾਉਣ ਦੇ ਲਈ, ਉਹਨਾਂ ਨਾਲ ਵੀ ਹੋ ਸਕਦੀ ਆ।
ਹਾਂ ਹਾਂ। ਹੂੰ ਹੂੰ।
ਜਾਂ ਲੇਡੀ ਨੂੰ ਜਿਹੜਾ HRT therapy ਆ, ਹਾਰਮੋਨ ਰਿਪਲੇਸਮੈਂਟ ਥੈਰੇਪੀ, ਉਹਨਾਂ ਦੇ ਜਿਸ ਵੇਲੇ ਪੀਰੀਅਡ ਬੰਦ ਹੋ ਜਾਂਦੇ ਆ ਤੇ ਉਸ ਵੇਲੇ ਉਹਨਾਂ ਨੂੰ ਕਾਫੀ ਪ੍ਰੋਬਲਮ ਹੁੰਦੀ ਆ।
ਹੂੰ ਹੂੰ।
ਤੇ ਉਸ ਨੂੰ ਪੂਰਾ ਕਰਨ ਦੇ ਲਈ, ਠੀਕ ਕਰਨ ਦੇ ਲਈ HRT therapy, hormone replacement therapy ਦਿੱਤੀ ਜਾਂਦੀ ਹੈ।
ਠੀਕ ਹੈ।
ਤੇ ਉਹਦੇ ਸਾਈਡ ਇਫੈਕਟ ਹੋਣ ਨਾਲ ਵੀ ਤੁਹਾਨੂੰ ਜਿਹੜੀ ਆ migraine ਦੀ ਅਟੈਕ ਹੋ ਸਕਦਾ ਹੈ।
Okay okay.
ਇਹ ਤਾਂ ਅਸੀਂ ਸਾਰੇ ਇਹਦੇ ਕਾਰਨ।
ਹਾਂ, ਬਿਲਕੁਲ ਬਿਲਕੁਲ। ਹੁਣ ਆਪਾਂ ਟ੍ਰੀਟਮੈਂਟ ਵਾਲੇ ਪਾਸੇ ਨੂੰ ਆਈਏ।
ਟ੍ਰੀਟਮੈਂਟ ਚੱਲਦੇ ਆ। ਤੇ ਅਗਰ ਤੁਸੀਂ NHS ਦੀ ਸਾਈਟ ਤੇ ਜਾ ਕੇ ਦੇਖੋਗੇ ਇਹਦੇ ਟ੍ਰੀਟਮੈਂਟ ਦੇ ਵਿੱਚ, ਉਹਨੇ ਡਾਕਟਰ ਨੇ ਲਿਖਿਆ ਕਿ ਕਲੀਅਰ ਲਿਖਿਆ ਕਿ ਮੈਡੀਕਲੀ ਇਹਦਾ ਕੋਈ ਪੱਕਾ ਕਿਉਰ ਨਹੀਂ ਹੈ।
ਅੱਛਾ ਅੱਛਾ।
ਤੇ ਹਾਂ, ਦਵਾਈਆਂ ਦੀ ਲਿਸਟ ਦਿੱਤੀ ਉਹ ਆ।
ਹਾਂ, ਵਿਖਾਈ ਜੋ ਸਾਰੀ ਉਮਰ।
ਛੋਟੀ ਲੈਸ ਪੇਨ ਤੋਂ ਜ਼ਿਆਦਾ ਪੇਨ ਕਿਲਰ, ਬਰੂਫਨ ਤੋਂ ਲੈ ਕੇ ਜਾਂ ਪੈਰਾਸੀਟਾਮੋਲ ਤੋਂ ਲੈ ਕੇ ਟ੍ਰਾਮਾਡੋਲ ਤੱਕ ਸਾਰੀਆਂ ਦਵਾਈਆਂ ਉਹ ਮੈਨੂੰ ਮੈਂਸ਼ਨ ਕੀਤੀਆਂ ਕਿ ਇਹ ਇਹ ਦਵਾਈਆਂ ਵਿੱਚ ਦਿੱਤੀਆਂ ਜਾਂਦੀਆਂ।
ਠੀਕ ਹੈ ਜੀ।
ਕਿ ਇਹਦੇ ਜਿਹੜੇ ਸਿੰਪਟਮਾਂ ਨੂੰ ਘਟਾਇਆ ਜਾਵੇ।
ਹਾਂ ਹਾਂ।
ਪਰ ਐਕੂਪ੍ਰੈਸ਼ਰ ਦੇ ਨਾਲ ਇਹਦਾ ਚੰਗਾ ਇਲਾਜ ਹੋ ਜਾਂਦਾ।
ਹੂੰ
ਤੇ ਬਹੁਤ ਸਾਰੇ ਪ੍ਰੈਸ਼ਰ ਪੁਆਇੰਟ ਇਦਾਂ ਦੇ ਕਿ ਇਹਦੇ ਮੇਨਲੀ ਜਿੱਦਾਂ ਜਿਹੜਾ ਪੇਸ਼ੈਂਟ ਆ, ਉਹਨੂੰ ਟ੍ਰੀਟਮੈਂਟ ਕਰਾਉਣ ਆਉਣਾ ਪੈਂਦਾ।
ਅੱਛਾ ਜੀ, ਅੱਛਾ।
ਕਿਸੇ ਐਕੂਪ੍ਰੈਸ਼ਰ ਸਪੈਸ਼ਲਿਸਟ ਕੋਲ ਜਾ ਕੇ ਟ੍ਰੀਟਮੈਂਟ ਕਰਾਏਗਾ ਤਾਂ ਉਹਨੂੰ ਸ਼ਾਇਦ ਫਾਇਦਾ ਹੋਏਗਾ। ਪਰ ਥੋੜੇ ਪ੍ਰੈਸ਼ਰ ਪੁਆਇੰਟ ਆਪਾਂ ਦੱਸ ਦਿੰਦੇ ਹਾਂ।
ਹਾਂ, ਬਿਲਕੁਲ, ਜ਼ਰੂਰ ਜ਼ਰੂਰ ਜੀ।
ਤੇ ਇਹ ਸਭ ਤੋਂ ਪਹਿਲਾਂ ਤਾਂ ਇਹ ਪ੍ਰੈਸ਼ਰ ਪੁਆਇੰਟ ਹੈ ਤੇ ਇਹਨੂੰ ਤੁਸੀਂ ਥੱਲੇ ਨੂੰ ਦੱਬਣਾ।
ਅੱਛਾ ਜੀ, ਠੀਕ ਹੈ।
ਕਰਕੇ ਪ੍ਰੈਸ਼ਰ ਪੁਆਇੰਟ ਜਿਹੜਾ L4, ਲਾਰਜ ਇੰਟੈਸਟਾਈਨ 4 ਹੈ।
ਹਾਂ ਹਾਂ ਠੀਕ ਹੈ ਜੀ।
ਤੇ ਵੈਸੇ ਤਾਂ ਇਹ migraine ਤਾਂ ਕੰਮ ਆਉਂਦਾ ਹੀ ਆ, ਬਾਕੀ ਅਬਵ ਦੀ ਬੋਡੀ ਸਾਡੇ ਨਾ ਕਿਸੇ ਵੀ ਪੇਨ ਆ, ਨੈਕ ਪੇਨ ਆ, ਸ਼ੋਲਡਰ ਪੇਨ ਆ, knee pain, sorry, knee, not knee, ਤੇ ਈਅਰ ਪੇਨ ਆ, ਦੰਦਾਂ ਦੀ ਪੇਨ ਆ, ਕੋਈ ਪੇਨ ਵੀ ਆ ਉਹਦੇ
ਹਾਂ ਹਾਂ ਅਪਰ ਬਾਡੀ ਦੇ ਵਿੱਚ ਜੋ ਵੀ ਹੈ।
ਅਬਵ ਦੀ ਬੈਲਟ ਕੋਈ ਪ੍ਰੋਬਲਮ ਹੈ, ਤੁਹਾਡੇ ਪੇਨ ਆ, ਉਹ ਤੋਂ ਇਹ ਯੂਜ਼ ਕਰ ਸਕਦੇ ਆ।
ਅੱਛਾ ਜੀ, ਅੱਛਾ।
ਦੋਨਾਂ ਹੱਥਾਂ ਦੇ ਵਿੱਚ ਥੋੜਾ ਜਿਹਾ ਪ੍ਰੈਸ਼ਰ ਇਹਦਾ ਥੱਲੇ ਨੂੰ ਕਰਨਾ।
ਓਕੇ ਓਕੇ
ਹਾਂ, ਅਗਰ ਇਹ ਸਾਵਧਾਨੀ ਇੱਕ ਰੱਖਣੀ ਚਾਹੀਦੀ ਪੈਣੀ ਆ ਕਿ ਅਗਰ ਲੇਡੀ ਪ੍ਰੈਗਨੈਂਟ ਆ ਤਾਂ ਇਹ ਪ੍ਰੈਸ਼ਰ ਪੁਆਇੰਟ ਕਿਉਂਕਿ ਇਹਦੇ ਨਾਲ ਉਹਦੇ ਮਿਸਕੈਰੇਜ ਹੁੰਦਾ ਜ਼ਿਆਦਾ।
ਨਾ ਕਰਨ ਉਹ, ਠੀਕ ਹੈ। ਓਕੇ ਓਕੇ ਤੇ ਡਾਕਟਰ ਸਾਹਿਬ, ਇਹ ਕਿੰਨੀ ਦੇਰ ਦੱਬਣਾ, ਇਹਨੂੰ ਕਿੰਨੀ ਦੇਰ ਦੱਬ ਕੇ ਰੱਖਣਾ?
2 ਮਿੰਟ ਤੁਸੀਂ ਦੱਬ ਕੇ ਰੱਖਣਾ ਹੈ।
ਅੱਛਾ ਜੀ।
ਹਰੇਕ ਪ੍ਰੈਸ਼ਰ ਪੁਆਇੰਟ ਜਿਹੜਾ ਕਹਿੰਦਾ 2 ਤੋਂ 3 ਮਿੰਟ ਵਿੱਚ ਤੁਸੀਂ ਦੱਬ ਸਕਦੇ ਆ।
ਠੀਕ ਹੈ, ਠੀਕ ਹੈ।
ਤੇ ਇਹਦੇ ਤੋਂ ਜ਼ਿਆਦਾ ਨਹੀਂ ਦੱਬਣਾ, ਕਿ ਜੋ ਜ਼ਿਆਦਾ ਦੱਬਦੇ ਆ ਫਿਰ ਉਲਟਾ ਅਸਰ ਵੀ ਕਰ ਦਿੰਦੇ ਆ। ਕਈ ਪ੍ਰੈਸ਼ਰ ਪੁਆਇੰਟ ਹੈ ਜਿਹਨਾਂ ਨੂੰ ਅਸੀਂ 7 ਮਿੰਟ ਵੀ ਦੱਬ ਸਕਦੇ ਹਾਂ, ਜਿਸ ਤਰ੍ਹਾਂ ਸਾਡੇ ਇਸ ਜਗ੍ਹਾ ਤੇ ਆ।
ਹਾਂਜੀ ਹਾਂਜੀ
ਇਹ ਪ੍ਰੈਸ਼ਰ ਪੁਆਇੰਟ ਅਸੀਂ ਦੱਸੇ ਦਾ ਕਬਜ਼ ਲਈ।
ਅੱਛਾ ਜੀ, ਅੱਛਾ।
ਮੇਨਲੀ ਕਬਜ਼ ਲਈ ਹੁੰਦਾ।
ਹਾਂ ਹਾਂ
ਤੇ ਇਹ ਪ੍ਰੈਸ਼ਰ ਪੁਆਇੰਟ ਨੂੰ ਅਸੀਂ 7 ਮਿੰਟ
7 ਮਿੰਟ ਤੱਕ ਚੱਲ ਜਾਊਗਾ, ਠੀਕ ਹੈ।
ਨਾਰਮਲ ਜਿਹੜਾ ਹੈ ਇਹਨੂੰ 2 ਤੋਂ 3 ਮਿੰਟ, 3 ਮਿੰਟ ਤੋਂ ਤੇ ਜ਼ਿਆਦਾ ਨਹੀਂ, 2 ਮਿੰਟ ਵੀ ਹੋਵੇ ਠੀਕ ਆ।
ਹਾਂ ਹਾਂ
2 ਮਿੰਟ ਤੋਂ ਘੱਟ ਆ ਤੇ ਉਹ ਵੀ ਠੀਕ ਹੈ। 2 ਮਿੰਟ, ਵੱਧ ਤੋਂ ਵੱਧ 2 ਮਿੰਟ ਜੋ ਉਹ ਕਰੋਗੇ ਤਾਂ ਉਹਨਾਂ ਤੁਹਾਨੂੰ ਕਾਫੀ ਫਾਇਦਾ ਹੋਊਗਾ।
ਠੀਕ ਹੈ। ਠੀਕ ਹੈ ਜੀ।
ਇਸ ਤੋਂ ਬਾਅਦ ਹੋਰ ਪ੍ਰੈਸ਼ਰ ਪੁਆਇੰਟ ਜਿਹੜੇ ਹੈਗੇ ਆ ਇਹਦੇ ਅੱਖਾਂ ਦੀ ਦੋਨਾਂ ਸਾਈਡਾਂ ਤੇ,
ਓਕੇ ਓਕੇ
ਇਸ ਜਗ੍ਹਾ ਤੇ ਉੱਤੇ ਪ੍ਰੈਸ ਕਰੋਗੇ ਤਾਂ ਵੀ ਫਾਇਦਾ ਹੋਏਗਾ।
ਠੀਕ ਹੈ ਜੀ।
ਅੱਖਾਂ ਦੀ ਸਾਈਡ ਤੇ ਬੈਡਰ ਬਣ, ਇਸ ਜਗ੍ਹਾ ਤੇ ਪ੍ਰੈਸ ਕਰੋਗੇ, ਇਹ ਵੀ ਫਾਇਦਾ ਹੋਏਗਾ।
ਅੱਛਾ ਜੀ। ਠੀਕ ਹੈ।
ਤੁਹਾਡੇ ਪੁੜਪੁੜੀਆਂ ਦੇ ਉੱਤੇ ਤੇ ਇਸ ਜਗ੍ਹਾ ਤੇ ਪ੍ਰੈਸ਼ਰ ਪੁਆਇੰਟ ਕਰੋਗੇ, ਇਹਦੇ ਨਾਲ ਵੀ ਕਾਫੀ ਤੁਹਾਨੂੰ ਫਾਇਦਾ ਹੋਏਗਾ।
ਠੀਕ ਹੈ।
ਤੇ ਸਾਡੇ ਸਿਰ ਦੇ ਗੱਭੇ ਬਿਲਕੁਲ ਇਸ ਜਗ੍ਹਾ ਤੇ ਪ੍ਰੈਸ ਕਰੋਗੇ ਤੇ ਇਹ ਪ੍ਰੈਸ਼ਰ ਪੁਆਇੰਟ ਸਾਰੇ ਤੁਸੀਂ ਕਰੋਗੇ ਰੈਗੂਲਰ ਬੇਸਿਸ ਤੇ, ਤੇ ਤੁਹਾਨੂੰ ਇਹ ਨਹੀਂ ਵੀ ਜਦੋਂ ਤੁਹਾਡੇ migraine ਹੋਇਆ ਉਦੋਂ ਹੀ ਕਰਦੇ ਆ।
ਅੱਛਾ ਜੀ, ਅੱਛਾ। ਹਾਂ ਹਾਂ ਡੇਲੀ ਰੂਟੀਨ ਦੇ ਵਿੱਚ।
ਨਾਰਮਲੀ ਵੀ ਤੁਸੀਂ ਕਰਦੇ ਰਹੋਗੇ, ਡੇਲੀ ਰੂਟੀਨ ਦੇ ਵਿੱਚ ਵੀ ਕਰਦੇ ਰਹੋਗੇ ਤੇ ਤੁਹਾਨੂੰ ਕਾਫੀ ਫਾਇਦਾ ਹੋਵੇਗਾ।
ਠੀਕ ਹੈ।
ਅਗਰ ਤੁਹਾਡੀ ਜ਼ਿਆਦਾ ਪ੍ਰੋਬਲਮ ਹੈ ਤੇ ਤੁਸੀਂ ਕਿਸੇ ਐਕੂਪ੍ਰੈਸ਼ਰ ਸਪੈਸ਼ਲਿਸਟ ਕੋਲ ਜਾ ਤੇ ਉਹਨਾਂ ਹੁਣ ਸਾਰਾ ਟ੍ਰੀਟਮੈਂਟ ਇੱਥੇ ਨਹੀਂ ਦੱਸਿਆ ਜਾਂਦਾ।
ਕਿਆ ਬਾਤ ਹੈ। ਮਿਲ ਸਕਦੇ ਆ। ਹਾਂ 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 ਬਿਲਕੁਲ
ਕਿਉਂਕਿ ਜਦੋਂ ਅਸੀਂ ਟ੍ਰੀਟਮੈਂਟ ਕਰਦੇ ਆ, ਪੈਰਾਂ ਤੋਂ ਲੈ ਕੇ ਪੇਸ਼ੈਂਟ ਨੂੰ ਲਟਾ ਕੇ, ਪੈਰਾਂ ਤੋਂ ਲੈ ਕੇ ਬੈਕ ਦੇ ਥਰੂ ਸਾਰਾ ਉਹ ਕਰਨਾ ਪੈਂਦਾ ਹੈ।
ਜੀ ਜੀ ਹਾਂ ਹਾਂ ਠੀਕ ਹੈ।
ਤੇ ਇਸ ਕਰਕੇ ਜਿਹਨੂੰ ਜ਼ਿਆਦਾ ਪ੍ਰੋਬਲਮ ਹੈ ਤਾਂ ਜ਼ਰੂਰ ਜਾਵੇ। ਅਗਰ ਕਿਸੇ ਨੂੰ ਥੋੜਾ ਟੈਂਪਰੇਰੀ, ਕਈ ਵਾਰੀ ਐਮਰਜੈਂਸੀ ਹੋ ਜਾਂਦੀ ਹੈ, ਕਿਸੇ ਜਗ੍ਹਾ ਤੇ ਤੁਸੀਂ ਇਹਦਾ ਉਸ ਤਰ੍ਹਾਂ ਤੁਹਾਨੂੰ ਨਹੀਂ ਐਕੂਪ੍ਰੈਸ਼ਰ ਉਹ ਨਹੀਂ ਮਿਲ ਰਿਹਾ, ਤੇ ਤੁਸੀਂ ਆਪਣੇ ਆਪ ਜਿਹੜਾ ਇਹ ਕਰ ਸਕਦੇ ਹੋ।
ਹਾਂ ਹਾਂ ਇਹ ਕਰ ਸਕਦੇ ਹੋ। ਹਾਂ, ਅਦਰਵਾਈਜ਼ ਜੇ ਸਿੱਖਣਾ ਹੋਵੇ ਤਾਂ ਉਹ ਮਤਲਬ ਕਿ ਐਕਸਪਰਟ ਜਿਵੇਂ ਤੁਸੀਂ ਵੀ ਹੈਗੇ ਹੋ, ਸੋ ਪਹਿਲਾਂ ਮਤਲਬ ਕਿ ਤੁਹਾਡੇ ਕੋਲੋਂ ਜੇ
ਬੈਟਰ ਆ ਕਿ ਤੁਸੀਂ ਕਿਸੇ ਤੋਂ ਟ੍ਰੇਨਿੰਗ ਲੈ ਲਓ ਥੋੜੀ ਇੱਕ ਦੋ ਦਿਨ ਤੇ ਆਪ ਵੀ ਕਰ ਸਕਦੇ ਆ।
ਉਸ ਤੋਂ ਬਾਅਦ ਤੁਸੀਂ ਆਪ ਘਰ ਕਰ ਸਕਦੇ
ਤੇ ਜੇ ਉਦਾਂ ਵੀ ਹੁਣ ਜਿਹੜੇ ਦੱਸਿਆ, ਜੇ ਉਹ ਆਪ ਵੀ ਕਰੋਗੇ ਤੇ ਕਈ ਵਾਰੀ ਅਸੀਂ ਗਲਤ ਕਰ ਲੈਂਦੇ ਆ ਤੇ ਉਹਦਾ ਫਿਰ ਉਲਟਾ ਅਸਰ ਹੋ ਜਾਂਦਾ।
ਹਾਂ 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 ਅੱਛਾ ਜੀ। ਅੱਛਾ ਅੱਛਾ
ਇਸ ਕਰਕੇ ਤੁਸੀਂ ਪ੍ਰੋਪਰ ਜੇ ਲੈ ਕੇ ਟ੍ਰੇਨਿੰਗ ਨਾ, ਉਦੋਂ ਕਰੋ ਤਾਂ ਜ਼ਿਆਦਾ ਬੈਟਰ ਆ।
ਠੀਕ ਹੈ, ਮਤਲਬ ਸਾਈਡ ਇਫੈਕਟ ਜਿਵੇਂ ਤੁਸੀਂ ਕਹਿੰਦੇ ਹੈਗੇ ਨੇ ਵੀ ਜੇ ਕਿਤੇ ਆਪਾਂ ਗਲਤ ਦੱਬ ਦਈਏ, ਹੈ ਨਾ?
ਦੱਬ ਦਿੰਦੇ ਆ।
ਓਕੇ ਓਕੇ ਓਕੇ
ਤੇ ਆਹ ਪ੍ਰੈਸ਼ਰ ਪੁਆਇੰਟ ਹੈ ਜਿਹੜਾ, ਉਹ ਇਹਨੂੰ ਤੁਸੀਂ ਥੱਲੇ ਨੂੰ ਦੱਬੋਗੇ ਤੇ ਉਹਦਾ ਸਾਈਡ ਇਫੈਕਟ ਤਾਂ ਹੋਣਾ ਹੀ ਆ। ਤਾਂ ਮੇਨਲੀ ਅਸੀਂ ਇਹ ਦੇਖਣਾ ਪੈਂਦਾ ਕਿ ਜਿਹੜੀਆਂ ਮੈਰੀਡੀਅਨ ਚੱਲਦੀ ਆ, ਉਹ ਓਵਰ ਐਕਟਿਵ ਆ ਜਾਂ ਉਹ ਘੱਟ ਆ, ਇਹ ਘੱਟ ਚੱਲਦੀ ਆ। ਉਸ ਮੈਰੀਡੀਅਨ ਨੂੰ ਅਸੀਂ ਸਟਰੈਂਥਨ ਕਰਨਾ ਆ ਕਿ ਉਹਦਾ ਜਿਹੜਾ ਫੰਕਸ਼ਨ ਆ ਰਿਡਿਊਸ ਕਰਨਾ ਆ।
ਹੂੰ ਹੂੰ
ਤੇ ਇਸ ਕਰਕੇ ਇਹਨੂੰ ਦੱਬਣ ਦਾ ਜਿਹੜਾ ਤਰੀਕਾ ਆ, ਉਹ ਵੱਖਰਾ ਵੱਖਰਾ ਆ।
ਠੀਕ ਹੈ ਜੀ, ਠੀਕ ਹੈ।
ਪ੍ਰੈਸ਼ਰ ਪੁਆਇੰਟ ਤੁਸੀਂ ਕਿਤੋਂ ਵੀ ਲੱਭ ਲਓ, ਤੁਹਾਨੂੰ ਮਿਲ ਜਾਣਗੇ।
ਠੀਕ ਹੈ।
ਇੰਟਰਨੈਟ ਤੇ ਮਿਲ ਜਾਣਗੇ ਪ੍ਰੈਸ਼ਰ ਪੁਆਇੰਟ। ਸਾਰੇ ਮਿਲ ਜਾਣਗੇ, ਇੱਕ ਨਹੀਂ, ਸਾਰੇ ਮਿਲ ਜਾਣਗੇ।
ਜੀ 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 ਜੀ
ਪਰ ਮੇਨ ਥਿੰਗ ਆ ਕਿ ਉਹਨਾਂ ਨੂੰ ਦੱਬਣਾ ਕਿਸ ਤਰੀਕੇ ਕਰਨਾ ਆਉਣਾ ਚਾਹੀਦਾ।
ਕਰਨਾ ਆਉਣਾ ਚਾਹੀਦਾ ਮਤਲਬ।
ਤੇ ਉਸ ਕਰਕੇ ਇਹਨੂੰ ਜੇ ਕੋਈ ਜ਼ਿਆਦਾ ਓਵਰ ਐਕਟਿਵ ਹੋਈ ਹੋਆ ਮੈਰੀਡੀਅਨ, ਉਹਨੂੰ ਘਟਾਉਣਾ ਆ।
ਜੀ ਜੀ
ਜੇ ਕੋਈ ਥੱਲੇ ਐਕਟਿਵ ਆ, ਘੱਟ ਐਕਟਿਵ ਆ, ਉਹਨੂੰ ਐਕਟਿਵ ਕਰਨਾ, ਜਾਂ ਉਹਨੂੰ ਮੇਨਟੇਨ ਰੱਖਣਾ।
ਉਹਨੂੰ ਐਕਟਿਵ ਕਰਨਾ
ਇਹ ਸਾਰਿਆਂ ਦਾ ਡਿਫਰੈਂਟ ਤਰੀਕਾ ਹੈ।
ਠੀਕ ਹੈ।
Main thing ਇਹੀ ਇਸ ਕਰਕੇ ਤੁਸੀਂ ਕਿਸੇ ਐਕੂਪ੍ਰੈਸ਼ਰ ਸਪੈਸ਼ਲਿਸਟ ਨੂੰ ਮਿਲ ਕੇ ਨਾ, ਉਦੋਂ ਸਿੱਖ ਕੇ ਫਿਰ ਆਪ ਕਰੋ।
ਠੀਕ ਹੈ, ਠੀਕ ਹੈ ਜੀ। ਸਿੱਖ ਲਓ। ਹਾਂ ਹਾਂ
ਵੀ ਆਪਣੇ ਆਪ ਤਾਂ ਜੇ ਤੁਸੀਂ ਹੁਣ ਨਹੀਂ ਕੁਝ ਵੀ ਹੈਗਾ ਤਾਂ ਟਰਾਈ ਤਾਂ ਕਰ ਸਕਦੇ।
ਜੀ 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 ਹਾਂ, ਬਿਲਕੁਲ ਬਿਲਕੁਲ, ਵਾਕਈ ਵਾਕਈ। ਸੋ ਦੋਸਤੋ, ਇਹ ਜਿਹੜੇ ਟ੍ਰਿਗਰ ਪੁਆਇੰਟ ਕਹਿ ਲਈਏ ਜਾਂ ਪੁਆਇੰਟਸ ਕਹਿ ਲਈਏ ਦੱਸੇ ਗਏ ਨੇ migraine ਵਾਸਤੇ, ਤੁਸੀਂ ਵੀ ਇਹਨਾਂ ਨੂੰ ਟਰਾਈ ਜਿਹੜਾ ਹੈਗਾ ਉਹ ਕਰ ਸਕਦੇ ਹੋ ਤੇ ਇਹਦੇ ਨਾਲ ਤੁਹਾਨੂੰ ਆਰਾਮ ਆਏਗਾ। ਅਦਰਵਾਈਜ਼ ਜਿਵੇਂ ਤੁਹਾਨੂੰ ਦੱਸਿਆ ਗਿਆ ਵੀ ਜਿਹੜੇ ਐਕੂਪ੍ਰੈਸ਼ਰ ਸਪੈਸ਼ਲਿਸਟ ਹੁੰਦੇ ਨੇ, ਉਹਨਾਂ ਨੂੰ ਮਿਲ ਕੇ ਉਸ ਤੋਂ ਬਾਅਦ ਤੁਸੀਂ ਘਰ ਕਰ ਲਓ ਤੇ ਉਹ ਜ਼ਿਆਦਾ ਜਿਹੜਾ ਬੈਟਰ ਰਹੇਗਾ। ਅੱਜ ਆਪਾਂ migraine ਤੇ ਗੱਲ ਕੀਤੀ ਹੈ ਤੇ ਅਗਲੇ ਐਪੀਸੋਡ ਦੇ ਵਿੱਚ ਅਸੀਂ ਹੋਰ ਵਿਸ਼ੇ ਦੇ ਉੱਤੇ, ਹੋਰ ਕੋਈ ਬਿਮਾਰੀ, ਕੋਈ ਸਿੰਪਟਮ ਕੋਈ ਹੁੰਦਾ ਹੈ, ਉਹਦੇ ਉੱਤੇ ਗੱਲਬਾਤ ਕਰਾਂਗੇ। ਪਰ ਮੈਂ ਚਾਹੁੰਦਾ ਕਿ ਸਾਡੇ ਦਰਸ਼ਕ ਵੀ ਸਾਨੂੰ ਦੱਸਣ ਕਿ ਅਸੀਂ ਕਿਸ ਬਾਰੇ ਜਿਹੜੀ ਹੈ ਅਗਲੇ ਪ੍ਰੋਗਰਾਮ ਦੇ ਵਿੱਚ ਗੱਲ ਕਰੀਏ। ਤੁਸੀਂ ਕਮੈਂਟ ਦੇ ਵਿੱਚ ਜਿਹੜਾ ਆਪਣੀ ਗੱਲਬਾਤ ਹੈਗੀ ਹੈ ਉਹ ਲਿਖ ਦੇਣੀ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਉਹਦੇ ਉੱਤੇ ਜਿਹੜੀ ਹੈ ਗੱਲਬਾਤ ਕਰਾਂਗੇ ਜੀ। ਅਖੀਰ ਦੇ ਵਿੱਚ ਕੁਝ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਤੇ ਅਖੀਰ ਦੇ ਵਿੱਚ ਐਸੇ ਹੈ ਕਿ ਠੰਡ ਆ ਗਈ ਹੈ, ਥੋੜਾ ਆਪਣਾ ਖਿਆਲ ਰੱਖਣਾ ਚਾਹੀਦਾ।
ਹਾਂ ਹਾਂ ਬਿਲਕੁਲ।
ਤੇ ਖਾਣ ਪੀਣ ਦਾ ਵੀ ਖਿਆਲ ਰੱਖੋ। ਕੱਪੜੇ ਭਾਰੇ ਪਾ ਕੇ ਬਾਹਰ ਨਿਕਲੋ।
ਜੀ ਜੀ ਜੀ
ਕਈ ਵਾਰੀ ਸੋਚਦੇ ਹਾਂ ਕਿ ਜੇ ਇੰਨੀ ਠੰਡ ਨਹੀਂ ਗੀ, ਬਾਹਰ ਠੰਡ ਹੁੰਦੀ ਹੈ, ਉਹਦੇ ਨਾਲ ਕਾਫੀ ਤੁਹਾਡੇ ਫਲੂ ਵਗੈਰਾ ਵੀ ਹੋ ਜਾਂਦਾ ਹੈ।
ਜੀ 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 ਜੀ
ਇਸ ਕਰਕੇ ਬਚਣਾ ਚਾਹੀਦਾ ਠੰਡ ਤੋਂ। ਤੇ ਆਪਣੇ ਆਪਣੇ ਨੂੰ ਹੈਲਥੀ ਰੱਖੋ, ਕਾਫੀ ਕਵਰਡ ਰੱਖੋ।
ਠੀਕ ਹੈ ਜੀ।
ਰੈਪ ਅਪ ਹੋ ਕੇ ਬਾਹਰ ਨਿਕਲੋ।
ਹਾਂ, ਬਿਲਕੁਲ ਬਿਲਕੁਲ, ਡੈਫੀਨੇਟਲੀ। ਸੋ ਠੰਡ ਵੱਧ ਚੁੱਕੀ ਹੈ ਵਾਕਈ ਇੰਗਲੈਂਡ ਦੇ ਵਿੱਚ। ਇਸ ਵੇਲੇ 0 ਡਿਗਰੀ ਵੀ ਹੋ ਜਾਂਦਾ ਹੈ, -3 ਡਿਗਰੀ ਤੱਕ ਵੀ ਜਿਹੜਾ ਹੈਗਾ ਉਹ ਜਾ ਚੁੱਕਿਆ। ਸੋ ਆਪਣਾ ਆਪਣਾ ਖਿਆਲ ਰੱਖੋ ਤੇ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ। ਸੋ ਕਮੈਂਟ ਦੇ ਵਿੱਚ ਆਪਣਾ ਅਗਲਾ ਵਿਸ਼ਾ ਜਿਹੜਾ ਹੈਗਾ ਉਹ ਸਾਨੂੰ ਜਰੂਰ ਦੱਸਿਓ, ਫਿਰ ਆਪਾਂ ਗੱਲਬਾਤ ਕਰਾਂਗੇ। ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ। Thank you ਜੀ, thank you, thank you.